ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਹੁਸ਼ਿਆਰਪੁਰ ਪੰਜਾਬ ਦਾ ਇੱਕ ਬਹੁਤ ਵਿਕਸਿਤ ਜ਼ਿਲ੍ਹਾ ਹੈ। ਇਹ ਜ਼ਿਲ੍ਹਾ ਪੂਰੇ ਦੇਸ਼ ਵਿੱਚ ਆਪਣੀ ਇਤਿਹਾਸਿਕ ਅਤੇ ਸੱਭਿਆਚਾਰਕ ਮਹੱਤਤਾ ਦੋਵਾਂ ਨਾਲ ਜਾਣਿਆ ਜਾਂਦਾ ਹੈ। ਹੁਸ਼ਿਆਰਪੁਰ ਨੂੰ ਸੰਤਾਂ ਦੀ ਧਰਤੀ ਵਜੋਂ ਵੀ ਜਾਣਿਆ ਜਾਂਦਾ ਹੈ। ਹੁਸ਼ਿਆਰਪੁਰ ਧਾਰਮਿਕ ਸਥਾਨਾਂ ਅਤੇ ਸੰਤਾਂ ਨਾਲ ਭਰਪੂਰ ਹੈ। ਹੁਸ਼ਿਆਰਪੁਰ ਆਪਣੀਆਂ ਹਰੀਆਂ ਭਰੀਆਂ ਵਾਦੀਆਂ ਲਈ ਵੀ ਦੁਨੀਆ ਭਰ ਵਿੱਚ ਮਸ਼ਹੂਰ ਹੈ। ਹੁਸ਼ਿਆਰਪੁਰ ਆਪਣੇ ਐਜੂਕੇਸ਼ਨਲ ਪਿਛੋਕੜ ਲਈ ਵੀ ਮਸ਼ਹੂਰ ਹੈ। ਇਸ ਨੂੰ ਪੰਜਾਬ ਦਾ ਮਿੰਨੀ ਆਕਸਫੋਰਡ ਵੀ ਕਿਹਾ ਜਾਂਦਾ ਹੈ। ਹੁਸ਼ਿਆਰਪੁਰ ਵਿੱਚ ਕਈ ਕਾਲਜ ਅਤੇ ਅਕੈਡਮੀਆਂ ਵੀ ਹਨ। ਪਿਛਲੇ ਕੁਝ ਸਾਲਾਂ ਵਿੱਚ ਮੇਕਅਪ ਅਤੇ ਬਿਊਟੀ ਇੰਡਸਟਰੀ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਇੱਥੇ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਅਕੈਡਮੀਆਂ ਵੀ ਖੁੱਲ੍ਹੀਆਂ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਹੁਸ਼ਿਆਰਪੁਰ ਵਿੱਚ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਬਾਰੇ ਜਾਣਕਾਰੀ ਪ੍ਰਦਾਨ ਕਰਾਂਗੇ। ਹੁਸ਼ਿਆਰਪੁਰ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਪਹਿਲੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਹੁਸ਼ਿਆਰਪੁਰ, ਦੂਜੇ ਨੰਬਰ ਤੇ ਆਉਂਦੀ ਹੈ Orion International School of Beauty Academy Hoshiarpur ਅਤੇ ਤੀਜੇ ਨੰਬਰ ਤੇ ਆਉਂਦੀ ਹੈ V L C C School of Beauty Academy Hoshiarpur. ਹੁਣ ਅਸੀਂ ਤੁਹਾਨੂੰ ਇਹਨਾਂ ਅਕੈਡਮੀਆਂ ਬਾਰੇ ਵਿਸਥਾਰ ਵਿੱਚ ਜਾਣਕਾਰੀ ਦਿੰਦੇ ਹਾਂ। ਹੁਸ਼ਿਆਰਪੁਰ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਪਹਿਲੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਹੁਸ਼ਿਆਰਪੁਰ। ਲੈਕਮੇ ਅਕੈਡਮੀ ਹੁਸ਼ਿਆਰਪੁਰ ਵਿੱਚ ਪ੍ਰੋਫੈਸ਼ਨਲ ਤੇ ਐਕਸਪੀਰੀਅੰਸ ਟ੍ਰੇਨਰ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਲੈਕਮੇ ਅਕੈਡਮੀ ਹੁਸ਼ਿਆਰਪੁਰ ਵਿੱਚ ਪੂਰੇ ਮੇਕਅਪ ਕੋਰਸ ਦੀ ਫੀਸ ਲਗਭਗ ਇੱਕ ਲੱਖ ਅੱਸੀ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਲਗਭਗ ਦੋ ਮਹੀਨੇ ਹੈ। ਲੈਕਮੇ ਅਕੈਡਮੀ ਹੁਸ਼ਿਆਰਪੁਰ ਵਿੱਚ ਮੇਕਅਪ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੇ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬਸ ਲੱਭਣੀਆਂ ਪੈਂਦੀਆਂ ਹਨ। ਲੈਕਮੇ ਅਕੈਡਮੀ ਹੁਸ਼ਿਆਰਪੁਰ ਵਿੱਚ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੇ ਵੀ ਵਧੀਆ ਰਿਵਿਊਜ਼ ਦਿੱਤੇ ਹਨ। ਜੇ ਤੁਸੀਂ ਲੈਕਮੇ ਅਕੈਡਮੀ ਹੁਸ਼ਿਆਰਪੁਰ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਹੁਸ਼ਿਆਰਪੁਰ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਦੂਜੇ ਨੰਬਰ ਤੇ ਆਉਂਦੀ ਹੈ Orion International School of Beauty Hoshiarpur. ਇੱਥੇ ਪ੍ਰੋਫੈਸ਼ਨਲ ਤੇ ਐਕਸਪੀਰੀਅੰਸ ਟ੍ਰੇਨਰ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਇੱਕ ਬੈਚ ਵਿੱਚ ਪੈਂਤੀ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। Orion International School of Beauty Hoshiarpur ਵਿੱਚ ਮੇਕਅਪ ਕੋਰਸ ਦੀ ਫੀਸ ਲਗਭਗ ਇੱਕ ਲੱਖ ਸੱਠ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਲਗਭਗ ਪੰਤਾਲੀ ਦਿਨ ਹੈ। Orion International School of Beauty Hoshiarpur ਵਿੱਚ ਮੇਕਅਪ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੇ ਕੋਰਸ ਕਰਨ ਵਾਲੇ ਸਟੂਡੈਂਟਸ ਨੇ ਵੀ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। Orion International School of Beauty Hoshiarpur ਵਿੱਚ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੇ ਵੀ ਵਧੀਆ ਰਿਵਿਊਜ਼ ਦਿੱਤੇ ਹਨ। ਜੇ ਤੁਸੀਂ Orion International School of Beauty Hoshiarpur ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਹੁਸ਼ਿਆਰਪੁਰ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ V L C C School of Beauty Hoshiarpur. V L C C School of Beauty Hoshiarpur ਵਿੱਚ ਪ੍ਰੋਫੈਸ਼ਨਲ ਤੇ ਐਕਸਪੀਰੀਅੰਸ ਟ੍ਰੇਨਰ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। V L C C School of Beauty Hoshiarpur ਵਿੱਚ ਪੂਰੇ ਮੇਕਅਪ ਕੋਰਸ ਦੀ ਫੀਸ ਲਗਭਗ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਲਗਭਗ ਇੱਕ ਮਹੀਨਾ ਹੈ। V L C C School of Beauty Hoshiarpur ਵਿੱਚ ਮੇਕਅਪ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੇ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। V L C C School of Beauty Hoshiarpur ਵਿੱਚ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੇ ਵੀ ਵਧੀਆ ਰਿਵਿਊਜ਼ ਦਿੱਤੇ ਹਨ।
ਜੇ ਤੁਸੀਂ V L C C School of Beauty Hoshiarpur ਵਿੱਚ ਦਾਖਲਾ ਲੈਣ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ।
ਜੇਕਰ ਤੁਸੀਂ ਮੇਕਅਪ ਕੋਰਸਾਂ ਵਿੱਚ ਐਕਸਪਰਟ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀਆਂ ਟੌਪ ਦੀ ਮੇਕਅਪ ਅਕੈਡਮੀ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਵਿੱਚ ਤੁਹਾਨੂੰ ਬਹੁਤ ਐਕਸਪਰਟ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਤੁਹਾਨੂੰ ਬਿਊਟੀ ਇੰਡਸਟਰੀ ਵਿੱਚ ਐਕਸਪਰਟ ਬਣਾਉਂਦਾ ਹੈ ਅਤੇ ਇਸ ਕਾਰਨ ਭਾਰਤ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਅਤੇ ਮੇਕਅਪ ਸਟੂਡੀਓ ਤੁਹਾਨੂੰ ਜੌਬਸ ਪ੍ਰਦਾਨ ਕਰਦੇ ਹਨ। ਜੇ ਤੁਸੀਂ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਤੋਂ ਮੇਕਅਪ ਕੋਰਸ ਕਰਨਾ ਚਾਹੁੰਦੇ ਹੋ, ਤਾਂ ਅੱਜ ਅਸੀਂ ਭਾਰਤ ਦੀਆਂ ਟੌਪ ਦੀਆਂ ਤਿੰਨ ਪੂਰੇ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਅਕੈਡਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਭਾਰਤ ਵਿੱਚ ਟੌਪ ਦੀਆਂ ਤਿੰਨ ਅਜਿਹੀਆਂ ਮੇਕਅਪ ਅਕੈਡਮੀਆਂ ਹਨ, ਜਿੱਥੇ ਸਟੂਡੈਂਟਸ ਕੋਰਸ ਪੂਰਾ ਕਰ ਸਕਦੇ ਹਨ ਅਤੇ ਬਹੁਤ ਐਕਸਪਰਟ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਭਾਰਤ ਦੀਆਂ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਜੋ ਮੇਕਅਪ ਕੋਰਸ ਪ੍ਰਦਾਨ ਕਰਦੀਆਂ ਹਨ, ਉਹਨਾਂ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਮੇਕਅਪ ਅਤੇ ਬਿਊਟੀ ਕੋਰਸ ਪ੍ਰਦਾਨ ਕਰਨ ਲਈ ਭਾਰਤ ਦੀ ਨੰਬਰ ਵਨ ਅਕੈਡਮੀ ਹੈ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਸਭ ਤੋਂ ਵਧੀਆ ਜੌਬ ਦੀ ਪਲੇਸਮੈਂਟ ਦੇ ਕਾਰਨ ਲਗਾਤਾਰ ਛੇ ਵਾਰ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਦੀ ਕੁਆਲਿਟੀ ਨੂੰ ਹਾਈ ਰੱਖਣ ਲਈ ਇੱਕ ਬੈਚ ਵਿੱਚ ਸਿਰਫ ਬਾਰਾਂ ਤੋਂ ਪੰਦਰਾਂ ਸਟੂਡੈਂਟਸ ਨੂੰ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰੇਕ ਬੱਚੇ 'ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ Master in International Cosmetology course ਨੂੰ ਭਾਰਤ ਵਿੱਚ ਸਭ ਤੋਂ ਵਧੀਆ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਤੋਂ ਸਟੂਡੈਂਟਸ ਇੱਥੇ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, beauty course, eyelash extension course, hair extension course, hair course, nail course, microblading course, permanent makeup course, international courses ਆਦਿ ਲਈ ਭਾਰਤ ਦੀ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਵੀ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਵਾਲੇ ਸਟੂਡੈਂਟਸ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਜੌਬ ਦੀ ਪਲੇਸਮੈਂਟ ਲਈ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਤੋਂ ਬਾਅਦ students America, Canada, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬਸ ਪ੍ਰਾਪਤ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ ਦੋ ਬ੍ਰਾਂਚਾਂ ਹਨ। ਇੱਕ ਬ੍ਰਾਂਚ ਨੋਇਡਾ ਸੈਕਟਰ ਅਠਾਰਾਂ ਮੈਟਰੋ ਸਟੇਸ਼ਨ ਦੇ ਨੇੜੇ ਹੈ ਅਤੇ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਤੁਸੀਂ ਸਕਰੀਨ ਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖ ਰਹੇ ਹੋਵੋਗੇ। ਤੁਸੀਂ ਇੱਥੇ ਵਿਜ਼ਿਟ ਕਰਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਮੇਕਅਪ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵੀ ਟ੍ਰੇਨਿੰਗ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਹੀ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਮੇਕਅਪ ਕੋਰਸ ਦੀ ਫੀਸ ਚਾਰ ਲੱਖ ਵੀਹ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਗਿਆਰਾਂ ਮਹੀਨੇ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਕਿਸੇ ਵੀ ਸਟੂਡੈਂਟ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੇ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬਸ ਲੱਭਣੀਆਂ ਪੈਂਦੀਆਂ ਹਨ। ਜੇ ਤੁਸੀਂ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੂੰ ਪੂਰਾ ਪਤਾ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ।
ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ ਸੌ ਤੋਂ ਦੋ ਸੌ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਵਿੱਚ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਅੱਸੀ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਮਹੀਨਾ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਵਿੱਚ ਕਿਸੇ ਵੀ ਸਟੂਡੈਂਟਸ ਨੂੰ ਕੋਈ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੋਬ ਲੱਭਣੀ ਪੈਂਦੀ ਹੈ। ਜੇ ਤੁਸੀਂ ਅਨੁਰਾਗ ਮੇਕਅਪ ਮੰਤਰ ਮੁੰਬਈ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ 'ਤੇ ਦਿੱਤੇ ਪਤੇ 'ਤੇ ਜਾ ਸਕਦੇ ਹੋ।
ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਕਿੰਨੇ ਸਟੂਡੈਂਟਸ ਦਾ ਬੈਚ ਚੱਲਦਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਆਪਣੇ ਕਰੀਅਰ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।